ਸਤਿ ਸ਼੍ਰੀ ਅਕਾਲ ਜੀ, Ardaas boutique Bathinda ਤੇ ਤੁਹਾਡਾ ਸਵਾਗਤ ਹੈ। ਅੱਜ ਫਿਰ ਭੈਣਾਂ ਲਈ ਲੈ ਕੇ ਆਈ ਹਾਂ ਮੈਂ ਬਹੁਤ ਹੀ ਜ਼ਿਆਦਾ ਸੋਹਣੇ ਟੈਬੀ ਲਾਈਨਿੰਗ ਮੋਡਾਲ, ਟਿਸਟਾ ਦੀ ਮੋਡਾਲ, ਟਿਸਟਾ ਦੀ ਮਸਲੀਨ ਤੇ ਪੋਲੀ ਸਿਲਕ ਦੇ ਵਿੱਚ ਸੂਟ, ਜਿਹੜੇ ਕਿ ਆਲ ਓਵਰ ਵੀ ਰਹਿਣਗੇ ਤੇ ਮੈਚਿੰਗ ਵੀ ਰਹਿਣਗੇ। ਫੈਬਰਿਕ ਵੀ ਬਹੁਤ ਗੁੱਡ ਕੁਆਲਿਟੀ ਦਾ ਰਹੇਗਾ, ਕਲਰ ਪ੍ਰਿੰਟਿੰਗ ਵੀ ਬਹੁਤ ਜ਼ਿਆਦਾ ਸੋਹਣੀ ਰਹੇਗੀ। ਬਾਕੀ ਜਿਹੜੇ ਮੇਰੀ ਵੀਡੀਓ ਨੂੰ ਵੇਖ ਰਹੇ ਹੋ, ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਹੈ, ਜਿਹੜੇ ਨਵੇਂ ਵੇਖ ਰਹੇ ਹੋ, ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਜਿਹੜੀਆਂ ਭੈਣਾਂ ਮੇਰੀ ਪਹਿਲਾਂ ਤੋਂ ਇੰਨੀ ਜ਼ਿਆਦਾ ਸਪੋਰਟ ਕਰ ਰਹੀਆਂ, ਉਹਨਾਂ ਭੈਣਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਤੇ ਆਸ ਕਰਦੀ ਹਾਂ ਕਿ ਅੱਗੇ ਤੋਂ ਵੀ ਇਸੇ ਤਰ੍ਹਾਂ ਸਪੋਰਟ ਕਰਦੇ ਰਹੋਗੇ। ਬਾਕੀ ਮੇਰੀ ਸਾਰੀਆਂ ਭੈਣਾਂ ਨੂੰ ਰਿਕੁਐਸਟ ਹੈ ਕਿ ਜਿਨ੍ਹਾਂ ਭੈਣਾਂ ਨੇ ਅੱਗੇ ਵਿਆਹਾਂ ਦੇ ਸੀਜ਼ਨ ਲਈ ਹੈਂਡ ਵਰਕ, ਮਸ਼ੀਨ ਵਰਕ ਵਗੈਰਾ ਦੇ ਸਿਲਕ ਕਰੇਪ ਵਗੈਰਾ 'ਚ ਸੂਟ ਤਿਆਰ ਕਰਾਉਣੇ ਆ, ਉਹ ਥੋੜ੍ਹਾ ਹੁਣ ਤੋਂ ਹੀ ਆਰਡਰ ਦੇਣੇ ਸ਼ੁਰੂ ਕਰ ਦਿਓ ਜੀ। ਕਈ ਵਾਰ ਸਾਨੂੰ ਆਰਡਰ ਆਉਂਦਾ 20 ਕੁ ਦਿਨ ਹੀ ਹੁੰਦੇ ਆ, ਕਹਿੰਦੇ ਆ ਵੀ 20 ਦਿਨਾਂ ਦੇ ਵਿੱਚ ਵਿੱਚ ਰੈਡੀ ਕਰ ਦਿਓ ਜੀ ਹੈਂਡ ਵਰਕ ਦੇ ਸੂਟ, ਜੋ ਕਿ ਸੰਭਵ ਨਹੀਂ ਜੀ। ਇਸ ਟਾਈਮ 'ਤੇ ਕਾਰੀਗਰਾਂ ਕੋਲੇ ਜਿਹੜਾ ਰਸ਼ ਹੈ ਹੋਣਾ ਸ਼ੁਰੂ ਹੋ ਗਿਆ, ਤਾਂ ਕਿ ਕਿਉਂਕਿ ਆਉਣ ਵਾਲਾ ਸੀਜ਼ਨ ਹੈ ਜਿਹੜਾ ਵਿਆਹਾਂ ਫੰਕਸ਼ਨਾਂ ਦਾ, ਤਾਂ ਤੁਸੀਂ ਹੁਣ ਤੋਂ ਹੀ ਆਰਡਰ ਦੇਣੇ ਸ਼ੁਰੂ ਕਰ ਸਕਦੇ ਹੋ ਜੀ। ਸਾਡਾ ਕੰਮ ਤੁਹਾਨੂੰ ਬਿਲਕੁਲ ਫਿਨਿਸ਼ਿੰਗ ਵਾਲਾ ਮਿਲੂਗਾ, ਵਾਜਬ ਰੇਟ 'ਤੇ ਮਿਲੂਗਾ, ਫੈਬਰਿਕ ਵੀ ਗੁੱਡ ਕੁਆਲਿਟੀ ਦਾ ਮਿਲੂਗਾ। ਚਲੋ ਜੀ, ਆਪਾਂ ਵੀਡੀਓ ਸ਼ੁਰੂ ਕਰਦੇ ਹਾਂ ਫਿਰ ਅੱਜ ਦੀ ਸੋਹਣੇ ਸੋਹਣੇ ਪ੍ਰਿੰਟਡ ਮੈਚਿੰਗ ਸੂਟਾਂ ਦੇ ਨਾਲ। ਹਾਂਜੀ, ਅੱਜ ਦੀ ਵੀਡੀਓ ਦਾ ਜਿਹੜਾ ਪਹਿਲਾ ਸੂਟ ਰਹੂਗਾ ਬਹੁਤ ਹੀ ਜ਼ਿਆਦਾ ਸੋਹਣਾ। ਪਹਿਲਾਂ ਤਾਂ ਤੁਹਾਨੂੰ ਕਲਰ ਦਿਖਾ ਦਈਏ ਜੀ, ਨਾਲ ਪ੍ਰਿੰਟਿੰਗ, ਕਲਰ ਪ੍ਰਿੰਟਿੰਗ ਬਹੁਤ ਹੀ ਜ਼ਿਆਦਾ ਸੋਹਣੀ ਹੈ ਜੀ। ਇਸ ਤਰ੍ਹਾਂ ਗ੍ਰੀਨ ਫਰੋਜ਼ੀ ਜਿਹਾ ਇਹਦਾ, ਸੀ ਗ੍ਰੀਨ ਜਾਂ ਵੀ ਕਹਿ ਸਕਦੇ ਹਾਂ ਕਲਰ ਆਏਗਾ, ਨਾਲ ਲੈਮਨ ਜਿਹਾ ਸ਼ੇਡ ਹੈ ਜੀ, ਯੈਲੋ ਥੋੜ੍ਹਾ ਵੀਡੀਓ 'ਚ ਡਾਰਕ ਆ ਰਿਹਾ, ਵੈਸੇ ਲੈਮਨ ਜਿਹਾ। ਤਾਂ ਆਲ ਓਵਰ ਵੀ ਸੂਟ ਆਪਾਂ ਜੇ ਸਟਿਚ ਕਰਾਵਾਂਗੇ ਬਣੂਗਾ ਤਾਂ ਲਾਈਨਿੰਗ ਨਾਲ, ਬਟ ਬਹੁਤ ਹੀ ਜ਼ਿਆਦਾ ਸੋਹਣਾ ਬਣੂਗਾ ਜੀ, ਲੇਸਿਸ ਵਗੈਰਾ ਦੀ ਫਿਨਿਸ਼ਿੰਗ ਨਾਲ, ਨਾਲ ਟਾਈ ਐਂਡ ਡਾਈ ਦੇ ਦੁਪੱਟੇ ਦੇ ਨਾਲ ਬਹੁਤ ਸੋਹਣਾ ਰੈਡੀ ਹੋਣਾ। ਅਤੇ ਜੇ ਆਪਾਂ ਇਹਦੇ ਨਾਲ ਮੈਚਿੰਗ ਕਰ ਲਾਂਗੇ, ਲੈਮਨ ਸ਼ੇਡ ਦੀ ਮੈਚਿੰਗ ਵੀ ਤੁਹਾਨੂੰ ਦੇ ਦਿਆਂਗੇ ਅਸੀਂ। ਅਤੇ ਜੇ ਸੀ ਗ੍ਰੀਨ ਕਰਾਉਣੀ ਹੈ ਜੀ ਮੈਚਿੰਗ, ਸੀ ਗ੍ਰੀਨ ਵੀ ਬਹੁਤ ਸੋਹਣੀ ਲੱਗੂਗੀ। ਜਾਂ ਕਈ ਭੈਣਾਂ ਦੀ ਆਫ ਵਾਈਟ ਡਿਮਾਂਡ ਹੁੰਦੀ ਹੈ, ਆਫ ਵਾਈਟ ਜਿਹੜੀ ਬੋਟਮ ਆ ਉਹ ਵੀ ਬਹੁਤ ਸੋਹਣੀ ਲੱਗੂਗੀ। ਜੇ ਆਪਾਂ ਇਹਦੇ ਬ੍ਰਾਂਡ ਦੀ ਗੱਲ ਕਰੀਏ, ਇਸ ਤਰ੍ਹਾਂ ਮੋਹਰ ਲੱਗੀ ਤੁਹਾਨੂੰ ਦਿਖਾ ਦਿੰਦੇ ਆ ਜੀ। 100% ਜਿਹੜੀ ਹੈ ਤੁਹਾਨੂੰ ਇਸ ਤਰ੍ਹਾਂ ਗਰੰਟੀ ਵਾਲਾ ਫੈਬਰਿਕ ਮਿਲੇਗਾ, ਸਟੈਂਪ ਲੱਗੀ ਵਾਲਾ, ਬਹੁਤ ਜ਼ਿਆਦਾ ਸੋਹਣਾ ਲਾਈਟ weight ਟੈਬੀ ਲਾਈਨਿੰਗ ਹੈ ਜੀ, ਬ੍ਰੈਂਡ ਵਾਲੀ। ਸਿੰਪਲ ਦੇਸੀ ਜਿਹੜੀ ਹੈ ਆਉਂਦੀ ਉਹ ਨਹੀਂ ਹੈਗੀ, ਓਰੀਜਨਲ ਮਿਲੇਗੀ ਟੈਬੀ ਲਾਈਨਿੰਗ। ਬਹੁਤ ਹੀ ਜ਼ਿਆਦਾ ਸੋਹਣਾ ਇਹਦਾ ਕਲਰ ਪ੍ਰਿੰਟ ਰਹੇਗਾ। ਜੇਕਰ ਤੁਸੀਂ ਇਹਨੂੰ ਸਾਡੇ ਤੋਂ ਕਿਸੇ ਵੀ ਤਰ੍ਹਾਂ ਦੀ ਜਿਹੜਾ ਸੀ ਗ੍ਰੀਨ ਜਾਂ ਲੈਮਨ ਸ਼ੇਡ ਜਾਂ ਆਫ ਵਾਈਟ ਮੈਚਿੰਗ ਨਾਲ ਲਓਗੇ ਜੀ, ਤਾਂ ਰੇਟ ਇਹਦਾ 1750 ਰੁਪਏ ਰਹੇਗਾ। ਜੇ ਤੁਸੀਂ ਆਲ ਓਵਰ ਬਾਏ ਕਰਦੇ ਹੋ ਤਾਂ ਇਹਦੇ ਨਾਲ 400 ਰੁਪਇਆ ਹੋਰ ਲੱਗ ਜੇਗਾ ਜੀ, ਅਤੇ ਸੂਟ ਆ ਜਿਹੜਾ ਤੁਹਾਡੇ ਘਰ ਤੱਕ ਪਹੁੰਚ ਜੇਗਾ। ਜਿਹੜੀ ਵੀ ਭੈਣ ਦਾ ਸਕਰੀਨਸ਼ਾਟ ਪਹਿਲਾਂ ਆ ਗਿਆ, ਆਰਡਰ ਪਹਿਲਾਂ ਕਰਤਾ, ਉਸੇ ਨੂੰ ਅਸੀਂ ਦੇ ਦਿਆਂਗੇ। ਸਾਡੇ ਕੋਲੇ ਸਿੰਗਲ ਹੀ ਸੂਟ ਹੈ ਜੀ। ਹਾਂਜੀ, ਅੱਜ ਦੀ ਵੀਡੀਓ ਦਾ ਜਿਹੜਾ ਆਪਣਾ ਸੈਕਿੰਡ ਸੂਟ ਰਹੇਗਾ, ਬਹੁਤ ਹੀ ਜ਼ਿਆਦਾ ਸੋਹਣਾ ਇਹਦਾ ਕਲਰ ਪ੍ਰਿੰਟ ਰਹੇਗਾ ਜੀ, ਮੈਰੂਨ ਕਲਰ ਦੇ ਵਿੱਚ। ਥੋੜ੍ਹਾ ਰੈਡਿਸ਼ ਜਿਹਾ ਲੱਗ ਰਿਹਾ, ਨਹੀਂ ਜੀ ਇਸ ਤਰ੍ਹਾਂ ਦਾ ਨਹੀਂ ਹੈਗਾ ਇਹ, ਇਹ ਬਲੈਕ ਜਿਹਾ ਮੈਰੂਨ ਦੇ ਵਿੱਚ ਹੈ। ਥੋੜ੍ਹਾ ਜਿਹੜਾ ਹੈ ਰੌਸ਼ਨੀ ਜਿਹੀ ਪੈ ਰਹੀ ਹੈ, ਤਾਂ ਕਰਕੇ ਆਪਾਂ ਨੂੰ ਇਹ ਜ਼ਿਆਦਾ ਬਰਾਈਟ ਜਿਹਾ ਲੱਗ ਰਿਹਾ ਹੈ, ਰੈੱਡ ਜਿਹਾ ਨਹੀਂ, ਪਰ ਇਹ ਬਲੈਕ ਜਿਹੜਾ ਮੈਰੂਨ ਹੁੰਦਾ ਬਹੁਤ ਹੀ ਜ਼ਿਆਦਾ ਸੋਹਣਾ ਜਿਹਾ ਮੈਰੂਨ, ਉਹ ਵਾਲਾ ਕਲਰ ਆਏਗਾ ਇਹਦਾ। ਪ੍ਰਿੰਟਿੰਗ ਤੁਹਾਨੂੰ ਦਿਸ ਹੀ ਰਹੀ ਹੈ, ਬਹੁਤ ਹੀ ਜ਼ਿਆਦਾ ਸੋਹਣੀ ਪ੍ਰਿੰਟਿੰਗ ਹੈ ਜੀ। ਅਤੇ ਫੈਬਰਿਕ ਇਹਦਾ ਵੀ ਟੈਬੀ ਲਾਈਨਿੰਗ ਰਹੇਗਾ, ਪਿਓਰ ਦੇ ਵਿੱਚ, ਓਰੀਜਨਲ ਦੇ ਵਿੱਚ। ਬਹੁਤ ਹੀ ਲਾਈਟ weight ਕੱਪੜਾ ਜੀ, 100% ਲਾਈਨਿੰਗ ਇਹਦੇ ਲੱਗਣੀ ਲੱਗਣੀ ਹੈ, ਲਾਈਨਿੰਗ ਨਾਲ ਬਣਨ ਵਾਲਾ, ਨਾਲ ਟਾਈ ਐਂਡ ਡਾਈ ਦੇ ਦੁਪੱਟੇ ਨਾਲ ਬਹੁਤ ਜ਼ਿਆਦਾ ਸੋਹਣਾ ਸੂਟ ਹੈ ਜਿਹੜਾ ਇਹ ਰੈਡੀ ਹੋਣਾ। ਅਤੇ ਜੇਕਰ ਤੁਸੀਂ ਇਹਨੂੰ ਸਾਡੇ ਤੋਂ ਆਲ ਓਵਰ ਬਾਏ ਕਰਨਾ ਤਾਂ ਆਲ ਓਵਰ ਵੀ ਲੈ ਸਕਦੇ ਹੋ, ਅਤੇ ਜੇ ਤੁਸੀਂ ਇਹਨੂੰ ਆਫ ਵਾਈਟ ਮੈਚਿੰਗ ਦੇ ਨਾਲ ਲੈਣਾ ਤਾਂ ਆਫ ਵਾਈਟ ਮੈਚਿੰਗ ਦੇ ਨਾਲ ਵੀ ਇਹ ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈ ਜਿਹੜਾ ਜਚਣਾ ਹੈ। ਇਸ ਤਰ੍ਹਾਂ ਤੁਹਾਨੂੰ ਵਿਖਾ ਰਹੇ ਹਾਂ, ਆਫ ਵਾਈਟ ਨਾਲ ਵੀ ਬਹੁਤ ਜਚਣਾ ਜੀ। ਆਫ ਵਾਈਟ ਨਾਲ ਜਿਹੜੀ ਇਹਦੀ ਕੀਮਤ ਰਹੇਗੀ 1750 ਰੁਪਏ। ਜੇ ਤੁਸੀਂ ਆਲ ਓਵਰ ਬਾਏ ਕਰਨਾ ਤਾਂ ਇਹਦੀ ਕੀਮਤ ਹੈ ਜਿਹੜੀ ਰਹੇਗੀ 400 ਪਲੱਸ ਹੋ ਜਾਏਗੀ ਇਹਦੇ ਵਿੱਚ। ਬਾਕੀ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਲੱਗੇ, ਸਾਨੂੰ ਸਕਰੀਨਸ਼ਾਟ ਲੈ ਕੇ ਥੋੜ੍ਹਾ ਜਲਦੀ ਭੇਜ ਦਿਆ ਕਰੋ ਜੀ। ਹਾਂਜੀ, ਅੱਜ ਦੀ ਵੀਡੀਓ ਦਾ ਆਪਣਾ ਅਗਲਾ ਸੂਟ ਰਹੇਗਾ ਬਹੁਤ ਹੀ ਜ਼ਿਆਦਾ ਸੋਹਣਾ ਲਵੈਂਡਰ ਸ਼ੇਡ ਦੇ ਵਿੱਚ। ਇਸ ਤਰ੍ਹਾਂ ਤੁਹਾਨੂੰ ਦਿਖਾ ਰਹੇ ਹਾਂ, ਕਲਰ ਤੇ ਪ੍ਰਿੰਟਿੰਗ ਬਹੁਤ ਜ਼ਿਆਦਾ ਸੋਹਣੀ ਹੈ ਜੀ ਇਹਦੀ। ਤੇ ਫੈਬਰਿਕ ਇਹਦਾ ਰਹੇਗਾ ਹੁਣ ਅੱਗੇ ਵਾਲੇ ਸੀਜ਼ਨ ਦੇ ਲਈ ਸਿਲਕ ਦੇ ਵਿੱਚ, ਪੋਲੀ ਸਿਲਕ ਦੇ ਵਿੱਚ, SK brand ਦਾ ਰਹੇਗਾ ਜੀ। ਸਟੈਂਪ ਲੱਗੀ ਤੁਹਾਨੂੰ ਦਿਖਾ ਦਿੰਨੇ ਆ। SK brand ਦਾ ਜਿਹੜਾ ਹੈ ਸੂਟ ਰਹੇਗਾ ਆਪਣਾ ਇਹ। ਕਲਰ ਪ੍ਰਿੰਟਿੰਗ ਬਹੁਤ ਜ਼ਿਆਦਾ ਸੋਹਣੀ ਹੈ। ਇਹ ਤੁਸੀਂ ਸਾਡੇ ਤੋਂ ਆਲ ਓਵਰ ਵੀ ਬਾਏ ਕਰ ਸਕਦੇ ਹੋ।
ਔਰ ਜੇਕਰ ਤੁਸੀਂ ਇਹ ਸਕਿਨ ਜਾਂ ਜਿਹੜਾ ਕਰੀਮ ਸਕਿਨ ਜਾਂ ਸ਼ੇਡ ਹੈ, ਇਸ ਕਲਰ ਦੀ ਮੈਚਿੰਗ ਬਾਟਮ ਦੇ ਨਾਲ ਵੀ ਸਾਡੇ ਕੋਲੋਂ ਵਰਕ ਹੋ ਕੇ ਗਿਆ ਜੀ ਸੂਟ, ਉਹਦੇ ਨਾਲ ਵੀ ਬਹੁਤ ਜੱਚਦਾ। ਵੀਡੀਓ ਅਸੀਂ ਉਸ ਦਿਨ ਨਹੀਂ ਬਣਾ ਸਕੇ। ਅਤੇ ਲਵੈਂਡਰ ਸ਼ੇਡ ਦੀ ਜੇ ਬਾਟਮ ਲਵਾਓਗੇ ਨੈਚੁਰਲ ਕਰੇਪ ਵਗੈਰਾ ਦੀ ਜਾਂ ਸਿਲਕ ਦੀ, ਤਾਂ ਬਹੁਤ ਹੀ ਜ਼ਿਆਦਾ ਸੂਟ ਹੈ ਜਿਹੜਾ ਜਚਣਾ ਜੀ ਇਹ। ਨਾਲ ਜਦੋਂ ਦੁਪੱਟਾ ਰੈਡੀ ਹੋ ਗਿਆ, ਪਾਇਆ ਸੂਟ ਬਹੁਤ ਜ਼ਿਆਦਾ ਸੋਹਣਾ ਲੱਗਣਾ ਹੈ। ਪਾਰਟੀ ਵੀਅਰ ਸੂਟ ਰੈਡੀ ਹੋਣਾ। ਜੇ ਬਾਟਮ ਵਗੈਰਾ 'ਤੇ ਵਰਕ ਕਰਵਾ ਲਓਗੇ, ਨਾਲ ਸੋਹਣਾ ਦੁਪੱਟਾ ਲਗਵਾ ਲਓਗੇ, ਤੁਹਾਡੇ ਆਰਡਰ ਦੇ ਅਨੁਸਾਰ ਕਰਾਂਗੇ। ਜੇ ਤੁਸੀਂ ਸਾਡੇ ਤੋਂ ਇਸੇ ਤਰ੍ਹਾਂ ਹੀ ਬਾਏ ਕਰੋਗੇ, ਮੈਚਿੰਗ ਕਰੋ ਜਾਂ ਆਲ ਓਵਰ ਕਰੋਗੇ, ਤਾਂ ਸੂਟ ਹੈ ਜਿਹੜਾ 1850 ਰੁਪਏ ਦੇ ਵਿੱਚ ਤੁਹਾਡੇ ਘਰ ਤੱਕ ਪਹੁੰਚ ਜਾਏਗਾ। ਓਰੀਜਨਲ ਫੈਬਰਿਕ ਰਹੇਗਾ ਜੀ SK brand ਦਾ। ਬਿਨਾਂ ਮੋਹਰ ਤੋਂ ਕੋਈ ਵੀ ਫੈਬਰਿਕ ਸਾਡਾ ਤੁਹਾਡੇ ਕੋਲੇ ਨਹੀਂ ਪਹੁੰਚਦਾ, ਹਮੇਸ਼ਾ ਬ੍ਰੈਂਡ ਦਾ ਫੈਬਰਿਕ ਤੁਹਾਡੇ ਕੋਲੇ ਜਾਵੇਗਾ। ਹਾਂਜੀ, ਅੱਜ ਦੀ ਵੀਡੀਓ ਦਾ ਆਪਣਾ ਜਿਹੜਾ ਲਾਸਟ ਸੂਟ ਰਹੇਗਾ, ਬਹੁਤ ਹੀ ਜ਼ਿਆਦਾ ਸੋਹਣਾ ਇਹਦਾ ਕਲਰ ਪ੍ਰਿੰਟ ਰਹੇਗਾ। ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ। ਵੈਸੇ ਥੋੜ੍ਹਾ ਬਰਾਈਟ ਆ ਰਿਹਾ, ਬਟ ਯੈਲੋ ਮਸਟਰਡ ਜਿਹਾ ਸ਼ੇਡ ਹੈ ਜੀ। ਜਿਹੜਾ ਤੁਹਾਨੂੰ ਆਪਾਂ ਨੂੰ ਕਰੀਮ ਜਿਹਾ ਦਿਸ ਰਿਹਾ ਕੈਮਰੇ ਦੇ ਵਿੱਚ, ਇਹ ਸਕਿਨ ਹੈ ਜੀ, ਇਹ ਸਕਿਨ ਸ਼ੇਡ ਦੇ ਵਿੱਚ ਹੈ। ਬਹੁਤ ਹੀ ਜ਼ਿਆਦਾ ਸੋਹਣਾ ਕਲਰ ਹੈ, ਬਹੁਤ ਹੀ ਜ਼ਿਆਦਾ ਸੋਹਣੀ ਪ੍ਰਿੰਟਿੰਗ ਹੈ। ਜੇ ਆਪਾਂ ਇਹਦੇ ਬ੍ਰਾਂਡ ਦੀ ਗੱਲ ਕਰੀਏ ਤਾਂ ਇਹ ਰਹੇਗਾ ਜੀ ਟਿਸਟਾ ਬ੍ਰਾਂਡ ਦੇ ਵਿੱਚ। ਬਹੁਤ ਹੀ ਸੋਫਟ ਮਲਾਈ ਵਰਗਾ ਕੱਪੜਾ ਟਿਸਟਾ ਬ੍ਰਾਂਡ ਦੇ ਵਿੱਚ ਰਹੇਗਾ ਜੀ ਇਹ ਮਸਲੀਨ ਮੋਡਾਲ, ਜਿਹੜਾ ਕਿ ਬਹੁਤ ਹੀ ਜ਼ਿਆਦਾ ਸੋਹਣਾ ਫੈਬਰਿਕ ਹੈ, ਲਾਈਟ weight fabric ਹੈ। ਇਹ ਸਾਰਾ ਜਿਹੜਾ ਹੈਗਾ ਲਾਈਨਿੰਗ ਲੱਗ ਕੇ ਬਣਨ ਵਾਲਾ ਜੀ। ਆਲ ਓਵਰ ਵੀ ਲੈਸਾਂ ਦੀ ਫਿਨਿਸ਼ਿੰਗ ਨਾਲ ਬਹੁਤ ਹੀ ਜ਼ਿਆਦਾ ਸੋਹਣਾ ਰਹੇਗਾ, ਨਾਲ ਟਾਈ ਐਂਡ ਡਾਈ ਦੇ ਦੁਪੱਟੇ ਨਾਲ। ਜੇ ਤੁਸੀਂ ਸਾਡੇ ਤੋਂ ਮੈਚਿੰਗ ਲੈਣਾ ਤਾਂ ਇਸੇ ਫੈਬਰਿਕ ਦੇ ਵਿੱਚ ਮੈਚਿੰਗ ਸਲਵਾਰ ਲਾ ਕੇ ਦੇਵਾਂਗੇ, ਚਾਹੇ ਸਕਿਨ ਲਵਾ ਲਓ, ਚਾਹੇ ਮਸਟਰਡ ਲਗਵਾ ਲਓ, ਤਾਂ ਜਿਹੜਾ ਸੂਟ ਹੈ ਬਣ ਕੇ ਬਹੁਤ ਹੀ ਜ਼ਿਆਦਾ ਸੋਹਣਾ ਤਿਆਰ ਹੋਣਾ। ਸੂਟ ਦੀ ਕੀਮਤ ਰਹੇਗੀ 2550 ਰੁਪਏ। 2550 ਰੁਪਏ ਦੇ ਵਿੱਚ ਬਹੁਤ ਹੀ ਜ਼ਿਆਦਾ ਸੋਹਣਾ party wear stuff branded fabric ਤੁਹਾਡੇ ਘਰ ਤੱਕ ਪਹੁੰਚ ਜਾਏਗਾ। ਬਾਕੀ ਮੇਰੀ ਵੀਡੀਓ ਨੂੰ ਹੁਣ ਤੱਕ ਤੁਸੀਂ ਵੇਖਿਆ, ਮੈਨੂੰ ਸੁਣਿਆ, ਤੁਹਾਡਾ ਸਾਰਿਆਂ ਦਾ ਬਹੁਤ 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 ਧੰਨਵਾਦ। ਹੱਸਦੇ ਰਹੋ, ਵਸਦੇ ਰਹੋ, ਸੋਹਣੇ ਸੋਹਣੇ ਰੰਗਾਂ ਦੇ ਸੋਹਣੇ ਸੋਹਣੇ ਸੂਟ ਪਾਉਂਦੇ ਰਹੋ।